ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਨ ਬਖਸ਼ਿਆ ਹੈ ਜਿਨ੍ਹਾਂ ਨੇ ਸਾਨੂੰ ਪੀਰਤ ਯਾਤਰਾ ਤੇ ਭੇਜਿਆ ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ ਉਹ ਪੂਰੀ ਕਰ ਰਹੇ ਆ ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ ਇਹ ਬਲ ਤੁਸੀਂ ਬਖਸ਼ਿਆ ਕਿਉਂਕਿ ਜਨਤਾ ਦੇ ਵਿੱਚ ਹੀ ਲੋਕਾਂ ਦੇ ਵਿੱਚ ਹੀ ਪਰਮਾਤਮਾ ਦਾ ਵਸਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ ਜਿਸ ਤਹਿਤ ਪੰਜਾਬ ਦੇ ਲੋਕ ਦੇਸ਼ ਭਰ ਚ ਸੁਬਾਈ ਮਾਨ ਵੱਖ-ਵੱਖ ਤੀਰਥ ਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਹੀ ਕਰ ਰਹੇ ਨੇ ਧਾਰਮਿਕ ਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ ਪੰਜਾਬ ਰੋਡਵੇਜ਼ ਦੀਆਂ ਬਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ ਹੈ ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ ਪਟਨਾ ਸਾਹਿਬ ਬਾਰਾਨਸੀ ਮਥੁਰਾ ਬਰਿੰਦਵਨ ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ ਤਲਵੰਡੀ ਸਾਬੋ ਸ੍ਰੀ ਅਨੰਦਪੁਰ ਸਾਹਿਬ ਮਾਤਾ ਚਿੰਤਪੁਰਨੀ ਮਾਤਾ ਨਾਨਾ ਦੇਵੀ ਮਾਤਾ ਵੈਸ਼ਨੋ ਦੇਵੀ ਸਾਲਾਸਰ ਬਾਲਾਜੀ ਧਾਮ ਖਾਟੂਸ਼ਮ ਧਾਮ ਮਾਤਾ ਜਵਾਲਾਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ ਹੁਣ ਤੱਕ 33500 ਤੋਂ ਵੱਧ ਸ਼ਰਦਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ ਮੈਂ ਬਹੁਤ ਹੀ ਭਾਗਾ ਵਾਲਾ ਹਾਂ ਕਿ ਮੈਨੂੰ ਅੱਜ ਸ੍ਰੀ ਹਰਮੰਦਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਆ ਕੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ ਔਰ ਮੈਂ ਬਹੁਤ ਹੀ ਖੁਸ਼ ਹਾਂ ਔਰ ਮੈਂ ਇੱਥੇ ਆ ਕੇ ਗੁਰੂ ਕਾ ਅਸ਼ੀਰਵਾਦ ਚੁਕਾਇਆ ਹੈ ਮੈਨੂੰ ਬਹੁਤ ਹੀ ਸਤਿਕਾਰਯੋਗ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰਮਨ ਅਰਵਿੰਦ ਕੇਜਰੀਵਾਲ ਜੀ ਉਹਦੇ ਨਾਲ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਜ਼ਾਰਪੁਰ ਗੁਣ ਸਿੰਘ ਮਾਨ ਸਾਹਿਬ ਜੀ ਨੇ ਆਪਣੀ ਸਰਕਾਰ ਵਿੱਚ ਕੈਬਨਿਟ ਮੰਤਰੀ ਦਾ ਜੋ ਮੈਨੂੰ ਬਣਾਇਆ ਹੈ ਸੋ ਮੈਂ ਗੁਰੂ ਘਰ ਦਾ ਸ਼ੁਕਰਾਨਾ ਕਰਨ ਲਈ ਆਇਆ ਹਾਂ ਸੋ ਮੇਰੇ ਨਾਲ ਸਾਰੇ ਸਾਥੀ ਆਏ ਹਨ ਔਰ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ ਕਿਉਂਕਿ ਸਾਡੇ ਬਜ਼ੁਰਗਾਂ ਨੇ ਕਿਹਾ ਕਿ ਜਦੋਂ ਵੀ ਕੋਈ ਅੱਛਾ ਕੰਮ ਦੀ ਸ਼ੁਰੂਆਤ ਕਰਨੀ ਹੋਵੇ ਤੇ ਗੁਰੂ ਘਰ ਦੀ ਓਟ ਲੈਣੀ ਚਾਹੀਦੀ ਹੈ ਸਮਾਜ ਗੁਰੂ ਘਰ ਦੀ ਹੋਟ ਲੈਂਨ ਲਈ ਆਇਆ ਹਾਂ ਪਰ ਮੇਰੇ ਨਾਲ ਸਾਰੇ ਸਾਥੀ ਆਏ ਹਨ ਮੈਂ ਆਪਣੇ ਆਨ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਪਰ ਮੈਂ ਗੁਰੂ ਮਹਾਰਾਜ ਅਗੇ ਅਰਦਾਸ ਕਰਨਾ ਪਰਮਪੀਤਾ ਪਰਮਾਤਮਾਗੇ ਮੈਨੂੰ ਸ਼ਕਤੀ ਦੇਣ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਜਨਤਾ ਦੀ ਔਰ ਜਿੰਨੇ ਵੀ ਜਨਾਂ ਲੋਕਾਂ ਨੂੰ ਕੋਈ ਵੀ ਮੇਰੇ ਪ੍ਰਤੀ ਕੋਈ ਲੋੜ ਹੋਏ ਕੋਈ ਮੇਰੇ ਬਦੀ ਕੋਈ ਕੰਮ ਹੋਏ ਮੈਂ ਉਹਦੇ ਕੰਮ ਕਰ ਸਕਾਂ ਔਰ ਇਹ ਜੋ ਭਲਾਈ ਦਾ ਕੰਮ ਹੈ ਜੋ ਸਾਡੇ ਪੰਜਾਬ ਦੇ ਮੁਖੀ ਸਰਦਾਰ ਭਗਵੰਤ ਸਹਿਮਾਨ ਸਾਹਿਬ ਨੇ ਜੋ ਸੁਪਨਾ ਲਿਆ ਹੈ ਕਿ ਪੰਜਾਬ ਨੂੰ ਦੁਬਾਰਾ ਰੰਗਲਾ ਪੰਜਾਬ ਬਣਾਣਾ ਹੈ ਸੋ ਮੈਂ ਉਹਦੇ ਵਿੱਚ ਸਹਿਯੋਗ ਕਰਾਂਗਾ ਔਰ ਮੈਂ ਦਿਨ ਰਾਤ ਮਿਹਨਤ ਕਰਕੇ ਪੰਜਾਬ ਦੀ ਖੂਬਸੂਰਤੀ ਪੰਜਾਬ ਦਾ ਪਾਈਚਾਰਾ ਜੋ ਸਾਡੀ ਪਹਿਚਾਨ ਹੈ ਪੰਜਾਬੀਅਤ ਦੀ ਉਹਦੇ ਵਿੱਚ ਮੈਂ ਪੂਰਾ ਸਹਿਯੋਗ ਪਾਉਣ ਦਾ ਕੋਸ਼ਿਸ਼ ਕਰਾਂਗਾ ਔਰ ਬਹੁਤ ਜਲਦੀ ਪੰਜਾਬ ਰੰਗਲਾ ਪੰਜਾਬ ਬਣੇਗਾ ਐਸੀ ਮੈਂ ਕਾਮਨਾ ਕਰਦਾ ਹਾਂ ਸੋ ਮਨ ਨੂੰ ਜੋ ਮਹਿਕਮੇ ਹੈ सीएम साहब ਦਾ ਪਰਗਟ ਹੁੰਦਾ ਹੈ ਉਹਨਾਂ ਨੇ ਮੈਨੂੰ ਡਿਫੈਂਸ ਵੈਲਫੇਅਰ ਉਸ ਦੇ ਨਾਲ ਫ੍ਰੀडम ਫਾਈਟਰ ਵੈਲਫੇਅਰ ਉਹਦੇ ਨਾਲ ਹੌਟਿਕਲਚਰ ਦਾ ਜੋ ਮਹਿਕਮਾ ਦਿੱਤਾ ਹੈ ਇਹ ਤਿੰਨ ਮਹਿਕਮੇ ਮੈਨੂੰ ਮਾਨ ਸਾਹਿਬ ਨੇ ਜੋ ਮੇਰੇ जिम्मे ਡਿਊਟੀ ਲਗਾਈ ਹੈ ਕਿਉਂਕਿ ਹਰ ਮਹਿਕਮੇ ਜਿੱਤਾਨੂੰ ਲੋਕਾਂ ਦੀ ਜਨਤਾ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ ਸੋ ਮੈਂ ਇਹਨਾਂ ਤਿੰਨ ਮਹਿਕਮਿਆਂ ਦੁਆਰਾ ਪੰਜਾਬ ਦੀ ਜਨਤਾ ਦੀ ਸੇਵਾ ਕਰਨ ਦਾ ਪੂਰਾ ਪ੍ਰਯਾਸ ਕਰਾਂਗਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਮੈਂ ਆਪਣੀ ਜ਼ਿੰਮੇਵਾਰੀ ਨੂੰ ਬਖੂਬੀ ਨਿਭਾਵਾਂਗਾ ਯੋਕੀ ਮੇਰੇ ਪਿਤਾ ਜੀ ਵੀ ਪਹਿਲੇ ਤਿੰਨ ਵਾਰੀ ਐਮ ਐਲ ਏ ਰਹੇ ਮਨਿਸਟਰ ਰਹੇ ਮੈਨੂੰ ਉਹਨਾਂ ਕੋਲ ਬਹੁਤ ਕੁ ਸਿੱਖਣ ਨੂੰ ਮਿਲਿਆ ਹੈ ਅੱਜ ਮੈਂ ਉਹਨਾਂ ਦੀ ਬਦੌਰਤ 'ਚ ਅੱਜ ਐਮ ਐਲ ਏ ਬਣਿਆ ਹਾਂ ਮੰਤਰੀ ਬਣਿਆ ਹਾਂ ਕਿਉਂਕਿ ਉਹਨਾਂ ਨੇ ਹਮੇਸ਼ਾ ਇਮਾਨਦਾਰੀ ਕੰਮ ਨਾਲ ਕੰਮ ਕਰਨ ਦੀ ਸਿੱਖਿਆ ਦਿੱਤੀ ਹੈ ਸੋ ਉਹਨਾਂ ਦੀ ਸੰਸਕਾਰ ਔਰ ਸਿੱਖਿਆ ਲੈ ਕੇ ਚੱਲ ਰਹੇ ਹਾਂ ਮੈਨੂੰ ਪੂਰਾ ਉਮੀਦ ਹੈ ਕਿ ਸਾਰੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਲੋਕਾਂ ਦੀ ਸੇਵਾ कर सकेंगे कर दे बहुत बहुत धन्यवाद वाई गुरु जी का खालसा वाई गुरु जी की फतेह देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप